ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਹਾਂਜੀ ਭਾਜੀ।
ਸਰ, ਕਿੱਥੋਂ ਇਹ ਸੰਗਤ ਆਈ ਹੈ?
ਇਹ ਸੱਚਖੰਡ ਨਾਨਕ ਧਾਮ ਦਰਸ਼ਨ ਦਰਬਾਰ ਦਿੱਲੀ ਤੋਂ। ਜੀ। ਮਹਾਰਾਜ ਨੂੰ ਜਦੋਂ ਪਤਾ ਲੱਗਿਆ ਵੀ ਪੰਜਾਬ ਹੜ੍ਹ ਦੀ ਮਾਰ ਵਿੱਚ ਆ ਗਿਆ, ਜੀ। ਉਦੋਂ ਹੀ ਸਾਡੀ ਡਿਊਟੀ ਲਾ ਤੀ ਵੀ ਪੁੱਤਰ ਜਾਓ, ਜੀ। ਤੁਸੀਂ ਜਾ ਕੇ ਸੰਗਤਾਂ ਦੀ ਸੇਵਾ ਕਰੋ। ਜੀ। ਘਰ ਘਰ ਜਾ ਕੇ ਰਾਸ਼ਨ ਪਹੁੰਚਾਓ। ਜੀ। ਕਿਸੇ ਤਰ੍ਹਾਂ ਦੇ ਵੀ ਕੋਈ ਵੀ ਦਿੱਕਤ ਆਂਦੀ ਹੈ, ਸੁਣੋ ਉਹਨਾਂ ਦੀ। ਜੀ। ਹਾਂਜੀ, ਇਹ ਸਾਡੇ ਸੰਤ ਨਾਮਦਾਨ ਨਾਲ ਵੀ ਜੋੜਦੇ ਨੇ, ਫਲਦਾਨ ਵੀ ਦਿੰਦੇ ਨੇ। ਜੇ ਕੋਈ ਸੰਗਤ ਦੇ ਬੱਚਾ 10-15 ਸਾਲ ਤੋਂ ਨਹੀਂ ਹੁੰਦਾ, ਮਹਾਰਾਜ ਫਲ ਪਾਉਂਦੇ ਆ, ਉਹਨਾਂ ਦੀ ਕਿਰਪਾ ਹੁੰਦੀ ਹੈ। ਜੀ। ਨਾਮਦਾਨ ਨਾਲ ਜੋੜਦੇ ਨੇ, ਇਹਨਾਂ ਦੇ ਇੰਨੀ ਕਿਰਪਾ ਹੈ, ਜੋ ਸੱਚਖੰਡ ਨਾਨਕ ਧਾਮ ਚੋਂ ਨਾਮ ਲੈ ਗਿਆ, ਉਹ ਬੰਦਾ ਮੋਕਸ਼ ਪ੍ਰਾਪਤ ਕਰੇਗਾ।
ਜੀ।
ਠੀਕ ਹੈ ਜੀ।
ਇਹ ਮੁੱਖ ਡੇਰਾ ਉੱਥੇ?
ਮੁੱਖ ਡੇਰਾ ਸਾਡਾ ਮੇਨ ਡੇਰਾ ਦਿੱਲੀ ਹੈ ਜੀ। ਜੀ। ਇੱਕ ਬਟਾਲੇ ਹੈ। ਜੀ। ਹਾਂਜੀ। ਸੰਗਤਾਂ ਬਹੁਤ ਜਾਂਦੀਆਂ ਨੇ ਇੱਥੋਂ, ਬੱਸਾਂ ਵੀ ਅਸੀਂ ਲੈ ਕੇ ਜਾਂਦੇ ਹਾਂ। ਜੀ। ਜੋ ਵੀ ਸੰਗਤਾਂ ਵੱਧ ਤੋਂ ਵੱਧ ਚੜ੍ਹ ਕੇ, ਜੋ ਵੀ ਤੁਸੀਂ ਹੈਲਪ ਕਿਸੇ ਦੀ ਕਰਨਾ ਚਾਹੁੰਦੇ, ਉੱਥੇ ਲਿਆਓ, ਮਹਾਰਾਜ ਨਾਲ ਜੋੜੋ। ਸਤਸੰਗ ਵੀ ਮਹਾਰਾਜ ਕਰਦੇ ਨੇ, ਕੀਰਤਨ ਕਰਦੇ ਨੇ, ਬਹੁਤ ਵਧੀਆ ਸਾਡਾ ਦਰਬਾਰ ਹੈ।
ਜੀ, ਅੱਜ ਕਿਸ ਤਰ੍ਹਾਂ ਦੀ ਸਮੱਗਰੀ ਇੱਥੇ ਲੈ ਕੇ ਆਏ ਹੋ?
ਅੱਜ ਸਮੱਗਰੀ ਹੈ ਜੀ ਆਟਾ, ਦਾਲ ਜੀ। ਔਰ ਚੌਲ ਨੇ, ਰਿਫਾਇੰਡ ਹੈ ਜੀ। ਖੰਡ ਪੱਤੀ ਹੈ।
ਜੀ, ਰਸੋਈ ਦਾ ਮਤਲਬ ਪੂਰਾ?
ਹਾਂਜੀ, ਰਸੋਈ ਦਾ ਪੂਰਾ ਸਮਾਨ।
ਜੀ, ਇਹ ਪੂਰੇ ਅੱਜ ਜ਼ਿਲ੍ਹੇ ਦੇ ਵਿੱਚ ਆਏ ਹੋ ਫਾਜ਼ਿਲਕਾ ਦੇ?
ਅਸੀਂ ਸਾਰਾ ਫਾਜ਼ਿਲਕਾ, ਜਲਾਲਾਬਾਦ ਏਰੀਆ ਸਾਡੇ ਕੋਲ ਹੀ ਹੈ, ਸਾਡੇ ਸੰਗਤਾਂ ਇੱਧਰ ਬਹੁਤ ਨੇ। ਜੀ। ਇਸ ਕਰਕੇ ਅਸੀਂ ਨਿਕਲੇ ਹਾਂ, ਅਸੀਂ ਪਰਸੋਂ ਦੇ ਨਿਕਲੇ ਹਾਂ ਭਾਜੀ।
ਜੀ।
ਹਾਂਜੀ।
ਧੰਨਵਾਦ ਜੀ ਤੁਹਾਡਾ।
ਹਾਂਜੀ।
ਤੇ ਆਪਣਾ ਪਿੰਡ ਚੱਕ ਖੀਵਾ ਢਾਣੀ ਬਚਨ ਸਿੰਘ, ਜੋ ਕਿ ਆਪਣੇ ਗੁਰੂ ਜੀ ਵੱਲੋਂ ਆਇਆ, ਦਾਸ ਧਰਮ ਵੱਲੋਂ ਸੇਵਾ ਆਈ ਸੀ, ਤੇ ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰਨੇ ਆ, ਜੋ ਆਪਣੇ ਗੁਰੂ ਜੀ ਦੇ ਕਹਿਣ ਤੇ ਬਹੁਤ ਵਧੀਆ ਸੇਵਾ ਨਿਭਾ ਰਹੇ ਆ। ਤੇ ਮਾਲਕ ਹਰੇਕ ਨੂੰ ਤਰੱਕੀਆਂ ਬਖਸ਼ੇ ਤੇ ਹਰੇਕ ਨੂੰ ਜਿਉਂਦਾ ਵਸਦਾ ਰੱਖੇ। ਜੋ ਸੰਗਤਾਂ ਨੇ ਜੁੜੀਆਂ ਹੋਈਆਂ ਨੇ ਤੇ ਕੁਝ ਸੰਗਤਾਂ ਹੋਰ ਜੁੜਨ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।